ਸਰ ਇਹ ਨਾ ਬਾਅਦ 44 ਐਸਪੀਡੀ ਸਾਹਿਬ ਵੱਲੋਂ ਦਰਖਾਸਤ ਪੂਕਤਮਾ ਦਰਜ ਹੋਇਆ ਜੀ ਇਹ ਚਾਰ ਦੋਸ਼ੀ ਨੇ ਸਰ ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਸਰ ਠੱਗੀਆਂ ਮਾਰਦੇ ਸੀਗੇ ਉਹਨਾਂ ਦੇ ਵੀਜ਼ਾ ਲਵਾਉਣ ਦੇ ਸਬੰਧੀ ਫਾਈਲ ਅਪਲਾਈ ਕਰਦੇ ਸੀ ਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਹੈ ਇਹਦੇ ਚ ਸੀਫੂ ਗੋਇਲ ਇਹ ਕੈਪੀਟਲ ਬੈਂਕ ਵਿੱਚ ਸਿਸਟਰਡ ਬੈਂਕ ਮੈਨੇਜਰ ਲੱਗਾ ਹੋਇਆ ਜੀ ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ ਉਹਨਾਂ ਦੇ ਇਹ ਖਾਤੇ ਖਲਾਉਂਦੇ ਸੀ ਜਿਹੜਾ ਕੈਪੀਟਲ ਬੈਂਕ ਵਿੱਚ ਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਜੀਸੀਕੂ ਗੋਏ ਦਾ ਲਿੰਕ ਆਪ ਤੇ ਮੋਬਾਈਲ ਤੇ ਕੀਤਾ ਹੁੰਦਾ ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ ਇਸ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ 5ਾਂ ਲੋਕਾਂ ਵੱਲੋਂ ਦਰਖਾਸਤ ਆਈ ਹੈ ਇਹਨਾਂ ਦੇ ਬਰਕਰਾਰ ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਕਿੱਦਾਂ ਇਹ ਪੈਸੇ ਪਾਉਂਦੇ ਸੀ ਖਾਤਿਆਂ ਦੇ ਵਿੱਚ ਪਤਾ ਲੱਗਿਆ ਕੁਝ ਇਹ ਸਰ ਉਹਨਾਂ ਦਾ ਬੈਂਕ ਖਾਤਾ ਕੱਲਾ ਗਿਆ ਜਿਵੇਂ ਬਾਹਰ ਵਦੇਜਾਨ ਦੇ ਨਾਂ ਤੇ ਇਹ ਇੱਕ ਨਵਾਂ ਖਾਤਾ ਖਿਲਾਉਂਦੇ ਸੀ ਉਹਦੇ ਵਿੱਚ ਸਰ ਉਹਨਾਂ ਦੇ ਵਿੱਚ ਹੀ ਪੈਸੇ ਸ਼ੋਅ ਕਰਾਉਂਦੇ ਸੀ ਸਰ ਪਰ ਜਿੰਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਜੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪੈਸੇ ਸਰ ਉਹ ਇਹਨਾਂ ਸਿੱਖੂ ਕੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਤੇ ਉਹ ਇਹ ਪੈਸੇ ਕਢਾ ਲੈਂਦੇ ਸੀ ਪਰ ਤਕਰੀਬਨ ਜਿਨੇ ਵਿਦੇਸ਼ ਜਾਣਾ ਜਿਨੇ ਵੀਜ਼ਾ ਲਵਾਇਆ ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ ਤੇ ਅਕਾਊਂਟ ਫਿਰ ਉਸ ਬੰਦੇ ਦਾ ਖਲਾਉਂਦੇ ਸੀ ਕਿ ਨਹੀਂ ਖੋਣ ਦੇਗੇ ਤੇ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ ਕਿਉਂਕਿ ਪੰਜਾਬ ਕੋ ਨੇ ਆਪਣੇ ਅਕਾਊਂਟ ਦੇ ਵਿੱਚ ਇਹ ਸਾਰੇ ਜਿਉ ਚੈੱਕ ਕਰਦੇ ਸੀ ਬੈਲੈਂਸ ਇਹ ਆਪਦੇ ਕੋਲ ਉਹਨਾਂ ਦਾ ਝਾਲੀ ਬਣਾ ਕੇ ਸਾਰ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜਿਉ ਬੈਲ ਉਹ ਕਹਿੰਦੇ ਤੁਹਾਡੇ ਖਾਤੇ ਚ ਪੈਸੇ ਹੈਗੇ ਦੱਸੋ ਜੀ ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਰਹੇ ਹੋ ਇਹ ਸਰ ਤਿੰਨ ਲੋਕਾਂ ਨੂੰ ਹੀ ਅਰੈਸਟ ਕੀਤਾ ਤੇ ਇੱਕ ਜੇ ਹੋਰ ਆ ਕੁੰਦੀ ਦੀ ਨਾਂ ਦੀ ਬੈਂਕ ਚ ਲੱਕੀ ਉਹ ਅਜੇ ਇਹਦੇ ਚ ਨਹੀਂ ਗ੍ਰੈਫਟਾਰ ਹੋਈ ਸਰ ਹੁਣ ਕਿਹੜੇ ਕਿਹੜੇ ਅਗਲੇ ਜੀ ਨਾ ਮੈਂ ਕੀ ਨਾਮ ਅਗਰਾਂ ਜਿਹੜੇ ਇਹ ਸਰ ਇੱਕ ਸਿਫੂ ਗੋਇਲ ਇੱਕ ਉਸਦੀ ਪਤਨੀ ਹੈ ਰੀਨਾ ਗੋਇਲ ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨੰਗ ਬਾਂਸਰ ਸਰ ਤਿੰਨ ਆ ਜੀ ਤੇ ਇਹ ਮੈਨੇਜਰ ਸਾਹਿਬ ਕਿੱਥੋਂ ਦੇ ਰਹਾਂ ਨਾਲ ਇਹ ਸਾਰਾ ਇਥੇ ਮੋਗਾ ਦੇ ਹੀ ਐ ਐਫਐਕਸ ਕਲੋਨੀ ਦੇ ਸਾਰੀ ਜਿਹਨੇ ਉਥੇ ਫਰੈਂਕਪੁਰ ਦੇ ਰਹਣ ਹਾਂਜੀ ਸਰ ਇਥੇ ਮੋਗਾ ਦੇ ਰਹੇ ਤਿੰਨੇ ਦੋਸ਼ੀ ਮੋਗਾ ਦੇ ਨਾਲ ਹੀ ਕੋਰਟ ਵਿੱਚ ਹਾਂਜੀ ਸਰ ਕੋਰਟ ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਜੀ ਗਾਂ ਵੇਖੋ ਜਿਹੜੀ ਹੋ ਗਈ ਉਹ ਤਫਤੀਸ਼ ਆਊਗੀ ਅਮਲ ਤੋਂ ਫਿਰ ਗਾਂ ਕਿੱਥੇ ਜਾਊਗੀ ਤੇ ਇਹਨਾਂ ਠੱਗੀ ਮਾਰੀ ਐ ਕਿ 420 ਕੀਤੀ ਐ ਬਸ ਇਹ ਸਾਰਾ 420 ਵੀ ਆ ਤੇ ਜਾਲੀ ਕਾਗਜ਼ ਬਣਾ ਕੇ ਜਾਲੀ ਸਟੇਟਮੈਂਟ ਆ ਦੇ ਗਏ ਉਹਨਾਂ ਦੇ ਖਾਤੇ ਚ ਪੈਸੇ ਕਢਾਏ ਸਾਰੇ ਨਾਲੇ ਜੀ ਉਹ ਪੈਸੇ ਕਿੱਥੋਂ ਆਉਂਦੇ ਸੀ ਇਹਦੇ ਇਹਨਾਂ ਦੇ ਖਾਤੇ ਇਹ ਸਾਰੇ ਦੀਨ ਫਾਈਨੈਂਸ ਵਾਲੇ ਤੋਂ ਉਹਨਾਂ ਜੋ ਸ਼ੋਅ ਕਰਾਉਂਦੇ ਸੀ ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾ ਲੈਣੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ ਤੇ ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦੇ ਸੀ ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ ਜਾਲੀ ਬਣਾ ਕੇ ਸਾਰਾ ਕੁਝ ਕਾਊਂਟ ਬਣਾ ਕੇ ਜਾਲੀ ਪਣਾਉਂਦੇ ਸੀ ਸਰ